ਨਾਨਕ ਆਇਆ, ਗੁਰੂ ਨਾਨਕ ਆਇਆ। ਭਇਆ ਆਨੰਦ ਜਗਤ ਵਿੱਚ। ਭਇਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਨਾਨਕ ਆਇਆ, ਗੁਰੂ ਨਾਨਕ ਆਇਆ। ਨਾਨਕ ਆਇਆ, ਗੁਰੂ ਨਾਨਕ ਆਇਆ। ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ। ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ। ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ। ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ।
ਗੁਰੂ ਰੂਪ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤਾਂ ਦਾ ਸਦਕਾ ਗੁਰੂ ਕੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀ, ਗੁਰਦੁਆਰਾ ਟਿੱਬੀ ਸਾਹਿਬ ਜਗਜੀਤ ਨਗਰ ਵਿਖੇ ਸਤਿਗੁਰੂ ਗੁਰੂ ਨਾਨਕ ਮਹਾਨ ਉਪਰਾਲੇ, ਗੁਰਦੁਆਰਾ ਪ੍ਰਬੰਧਕ ਜਨ, ਮੈਂਬਰ ਸਾਹਿਬਾਨ, ਸਾਡੇ ਭੱਟੀ ਸਾਹਿਬ, ਪ੍ਰਧਾਨ ਸਾਹਿਬ, ਸੰਗਤਾਂ, ਗੁਰੂ ਕੇ ਵਜ਼ੀਰ, ਸਾਰਿਆਂ ਦਾ ਧੰਨਵਾਦ। ਸਾਧ ਸੰਗਤ ਜੀ, ਤਕਰੀਬਨ ਪਿਛਲੇ 10-15 ਦਿਨਾਂ ਤੋਂ ਲੈ ਕੇ ਸੰਗਤਾਂ ਗੁਰੂ ਸਾਹਿਬ ਜੀ ਦੇ ਪਿਆਰ 'ਚ ਜੁੜੀਆਂ ਨੇ। ਕਿਤੇ ਪ੍ਰਭਾਤ ਫੇਰੀਆਂ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਰਲ ਮਿਲ ਕੇ, ਕਿਤੇ ਸਾਧ ਸੰਗਤ ਸਵੇਰੇ ਦੇ ਅੰਮ੍ਰਿਤ ਵੇਲੇ ਦੇ ਕੀਰਤਨ, ਬਾਜੇ, ਢੋਲਕੀਆਂ, ਚਿਮਟੇ, ਛੈਣੇ ਲੈ ਕੇ ਗੁਰੂ ਨਾਨਕ ਸਾਹਿਬ ਜੀ ਦਾ ਗੁਣਗਾਨ ਕੀਤਾ। ਗੁਰੂ ਕੀਆਂ ਫੌਜਾਂ ਹਾਜ਼ਰੀ ਲਵਾ ਕੇ ਗਈਆਂ ਨੇ। ਸਾਧ ਸੰਗਤ, ਜਗਜੀਤ ਨਗਰ ਦੀ ਸਾਧ ਸੰਗਤ ਨੂੰ ਬੇਨਤੀ ਹੈ, ਕੀਰਤਨ ਪ੍ਰਾਰੰਭ ਹੋ ਗਏ ਨੇ ਸਾਧ ਸੰਗਤ। ਪਹਿਲਾ ਹਾਜ਼ਰੀ ਬਾਬਾ ਅਮਰਦਾਸ ਜੀ ਦਾ ਪਿੰਡ ਹੈ ਜੀ, ਕੋਟਲੀ ਬੱਲਾਂ।
11 ਵਜੇ ਤੱਕ ਦੀ ਹਾਜ਼ਰੀ ਉੱਥੇ ਸੀ। ਸੋ ਕਿਉਂਕਿ ਸੰਗਤ 'ਚ ਕੀਤਾ ਜਾਪ ਤੇ ਸੰਗਤ 'ਚ ਮੰਗੀ ਮਾਫੀ ਮਨੁੱਖ ਨੂੰ ਬਾਦਸ਼ਾਹ ਬਣਾ ਦਿੰਦੀ ਹੈ, ਰਾਜਾ। ਮੈਨੂੰ ਹੁਕਮ ਹੋਇਆ ਸਾਡੇ ਪ੍ਰਧਾਨ ਸਾਹਿਬ ਜੀ ਦਾ, ਪ੍ਰਬੰਧਕਾਂ ਦਾ ਵੀ ਤੁਸੀਂ ਹਾਜ਼ਰੀ ਲਾਉਣੀ ਹੈ। 15 ਤਰੀਕ ਨੂੰ ਪਹਿਲਾਂ ਹੁਕਮ ਸੀ, ਉਸ ਦਿਨ ਕਰਨਾਲ ਜਾਣਾ ਸੀ, ਫਿਰ ਨਵੇਂ ਸ਼ਹਿਰ ਵੱਲ, ਤੇ ਸਮਾਂ ਹੈ ਨਹੀਂ ਸੀ। ਤੇ ਅੱਜ ਦਾ ਵੀ ਗੁਰੂ ਮਹਾਰਾਜ ਦੀ ਕਿਰਪਾ, ਹਜ਼ੂਰੀ 'ਚ ਮੈਂ ਬੇਨਤੀ ਕਰਾਂਗਾ ਵੀ ਮੈਂ ਬੇਨਤੀ ਕੀਤੀ ਸੀ ਵੀ ਮੈਂ 11:30 ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਪਹੁੰਚ ਜਾਵਾਂਗਾ। 12:30, 1, ਜਿੰਨਾ ਵੀ ਆਪ ਜੀ ਹੁਕਮ ਕਰੋਗੇ ਹਾਜ਼ਰੀ ਲਾਵਾਂਗੇ। ਸੋ ਮਜਬੂਰੀਆਂ ਬੜੀਆਂ ਹੁੰਦੀਆਂ ਸਾਸ। ਇਸ ਤੋਂ ਬਾਅਦ ਫਿਰ ਚਮਕੌਰ ਸਾਹਿਬ ਸਾਡੇ ਪ੍ਰੇਮੀ ਨੇ, 1:30 ਵਜੇ ਉਹਨਾਂ ਦੇ ਘਰ ਵੀ ਜਾਣਾ, ਪਾਠ ਉਹਨਾਂ ਦੇ ਜਾਪ ਚੱਲਦੇ ਆ। ਸ਼ਾਮ ਦੀ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨਿਸ਼ਾਨ ਸਾਹਿਬ ਲੈ ਕੇ ਚੌਂਕੀ ਹੁੰਦੀ ਹੈ, ਉੱਥੇ ਜਲ ਦੀ ਸੇਵਾ ਜਥੇ ਦੀ। ਆਓ ਸਾਰੇ ਮਾਈ ਭਾਈ ਆਪਾਂ ਗੁਰੂ ਸਾਹਿਬ ਦਾ ਜਸ ਕਰੀਏ। ਅਬ ਕਲ ਸੋ ਜਸ ਗਾਵਹੁ ਗੁਰੂ ਨਾਨਕ। ਭੱਟ ਕਹਿੰਦੇ ਨੇ ਜੇ ਗੁਣ ਗਾਉਣੇ ਨੇ, ਅਬ ਕਲ ਸੋ ਜਸ ਗਾਵਹੁ ਗੁਰੂ ਨਾਨਕ, ਰਾਜ ਜੋਗ ਜਿਨ ਮਾਣੇ। ਦੁਨੀਆ 'ਚ ਬੜੇ ਪੀਰ ਪੈਗੰਬਰ ਆਏ, ਅਵਤਾਰ ਆਏ, ਬੜੇ ਸਤਿਕਾਰਯੋਗ ਨੇ, ਪਰ ਰਾਜੇ ਰਾਜੇ ਰਹੇ, ਜੋਗੀ ਜੋਗੀ। ਜਿਹੜੇ ਜੋਗੀ ਬਣ ਗਏ ਰਾਜ ਛੱਡ ਕੇ ਗਏ, ਰਾਜ ਛੱਡ ਕੇ ਜੋਗੀ ਬਣੇ। ਭਾਵੇਂ ਭਰਥਰੀ ਜੋਗੀ ਜੀ ਨੇ, ਭਾਵੇਂ ਮਹਾਤਮਾ ਬੁੱਧ ਜੀ ਗਏ ਹਨ, ਪਰ ਰਾਜ ਛੱਡਣਾ ਪਿਆ। ਗੱਜ ਕੇ ਬੋਲੋ ਸਤਨਾਮ। ਪਰ ਇੱਥੇ ਇੱਕ ਰਾਜੇ ਜੋਗੀ ਆਏ ਨੇ ਦੁਨੀਆ ਦੇ ਤਖਤੇ ਦੇ ਉੱਤੇ ਪਹਿਲੀ ਵਾਰ। ਗੁਰੂ ਨਾਨਕ ਸਾਹਿਬ ਜੀ ਇੱਕ ਰਾਜਾ ਜੋਗੀ ਮਹਾਂਪੁਰਖ ਨੇ। ਸਾਡੀ ਮਾਤਾ ਸੁਲੱਖਣੀ ਜੀ ਨੂੰ ਬਟਾਲੇ ਦੀ ਧਰਤੀ ਤੇ ਵਿਆਹੁਣ ਜਾਂਦੇ ਨੇ। ਹੱਦ ਹੋ ਗਈ, ਰਾਜ ਛੱਡ ਕੇ ਜੋਗੀ ਬਣੇ, ਜੋਗਪੁਣਾ ਛੱਡ ਕੇ ਕੋਈ ਰਾਜਿਆਂ 'ਚ ਬਣਿਆ, ਪਰ ਇੱਕ ਰਾਜ ਮਹਿ ਰਾਜਾ, ਜੋਗ ਮਹਿ ਜੋਗੀ, ਤਪ ਮਹਿ ਤਪੀਸਰ, ਗ੍ਰਸਤ ਮਹਿ ਭੋਗੀ। ਤਪ ਮਹਿ ਤਪੀਸਰ ਨੇ ਮਹਾਰਾਜ, ਤਪੀਸਰ ਤਪ ਕਰਨ ਵਾਲੇ। ਜੇ ਰਾਜ 'ਚ ਨੇ ਤਾਂ ਰਾਜ ਕਰਨਾ ਵੀ ਬਾਖੂਬੀ ਆਉਂਦਾ। ਧੰਨ ਗੁਰੂ ਗੋਬਿੰਦ ਸਿੰਘ ਜੀ, ਜੇ ਰਾਜੇ ਨੇ ਤੇ ਰਾਜ ਕਰਨਾ ਵੀ। ਜੇ ਕਲਮ ਚੁੱਕ ਲਈ, ਗੋਬਿੰਦੇ ਮੁਕੰਦੇ ਉਦਾਰੇ ਉਪਾਰੇ ਹਰੀਅੰ ਕਰੀ ਨਾਮੇ ਕਾਮੇ, ਲਿਖ ਦਿੱਤੀਆਂ ਬਾਣੀਆਂ ਅੰਮ੍ਰਿਤ। ਕਿੰਨਾ ਆਨੰਦ। ਤੂੰ ਹੀ ਜਲੇ ਹਰੀ ਥਲੇ ਹਰੀ ਪੁਨੇ ਹਰੀ ਬਨੇ ਹਰੀ, ਹਰੀ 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 ਕਹਿੰਦੇ ਹੀ ਰਹੇ। ਜੇ ਜੰਗ ਲੜਨ ਲੱਗੇ ਚੱਕ ਲਈ ਤਲਵਾਰ, ਚੱਕ ਲਈ ਕਿਰਪਾਨ। ਕਿਰਪਾਨ ਕਿਰਪਾ ਕਰਨ ਵਾਲੀ ਹੁੰਦੀ ਹੈ, ਤਲਵਾਰ ਧੱਕੇ ਨਾਲ ਚੱਕੀ ਜਾਂਦੀ ਹੈ। ਤਲਵਾਰ ਦੇ ਵਿਰੁੱਧ ਕਿਰਪਾਨ ਚੱਕ ਲਈ, ਕਿਰਪਾ ਕਰਨ ਵਾਲੀ। ਜੇ ਵਾਰਨ ਤੇ ਆਏ, ਚਾਰੇ ਸਾਹਿਬਜ਼ਾਦੇ ਵਾਰ ਦਿੱਤੇ, ਪਰਿਵਾਰ ਵਾਰ ਦਿੱਤਾ। ਗੱਜ ਕੇ ਬੋਲੋ ਸਤਨਾਮ। ਕੋਈ ਪਕੜ ਨਹੀਂ। ਇਹਦਾ ਮਤਲਬ ਗੁਰੂ ਨਾਨਕ ਸਾਹਿਬ ਜੀ ਦੀ ਫਿਲਾਸਫੀ ਨੂੰ ਹਲੇ ਅਸੀਂ ਸਮਝੇ ਨਹੀਂ। ਜਿਹਦੇ ਸਮਝ ਆ ਗਈ ਨਾ, ਅਸ ਅਸ ਕਰ ਉਠਾਂਗੇ ਗੁਰਮੁਖੋ।
ਮੈਂ ਤੇ ਤੁਹਾਡਾ ਪਿਆਰ ਹੈ, ਸੰਗਤਾਂ ਦਾ ਹੁਕਮ ਮੰਨ ਕੇ ਬੜੀਆਂ ਜ਼ਿੰਮੇਵਾਰੀਆਂ, ਹਰ ਕੋਈ ਬੰਦਾ ਸਾਧ ਸੰਗਤ ਅੱਜ ਕੱਲ੍ਹ ਬਿਜ਼ੀ ਹੈ, ਵਿਹਲਾ ਕੋਈ ਵੀ ਨਹੀਂ ਹੁੰਦਾ। ਗੱਜ ਕੇ ਬੋਲੋ ਸਤਨਾਮ। ਇਹ ਬੇਨਤੀ ਹੈ। ਕਈ ਵਾਰੀ ਪਤਾ ਕੀ ਕਰਦੇ ਹਾਂ, ਜਦੋਂ ਆਪਾਂ ਸਭ ਕੁਝ ਸੇਵਾ ਭਗਤੀ ਕਰਦੇ ਹਾਂ ਵੀ ਟਿਕਾਊ ਨਹੀਂ ਬਣਦਾ ਮਨ ਵਿੱਚ। ਗੁਰੂ ਸਾਹਿਬ ਦਾ ਜਿਨ੍ਹਾਂ ਨੂੰ ਭਰੋਸਾ ਹੈ ਨਾ, ਉਹਨਾਂ ਨੂੰ ਪਤਾ ਵੀ ਨਾਲੇ ਅਸੀਂ ਸਾਰੇ ਰੋਜ਼ ਪੜ੍ਹਦੇ ਹਾਂ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਮੈਂ ਵੀ ਵਿੱਚ ਹੀ ਆਉਣਾ ਜੀ। ਜੇ ਕੋਈ ਸੰਗਤਾਂ ਦਾ ਪਿਆਰ ਹੋ ਜਾਂਦਾ ਵੀ ਤੁਸੀਂ ਲੇਟ ਹੋ ਗਏ, ਤੁਸੀਂ ਏਦਾਂ ਕਰਿਆ, ਮੈਂ ਕੋਈ ਲੜਦਾ, ਮੈਂ ਕਹਿੰਦਾ ਵੀ ਮਹਾਰਾਜ ਦਾ ਹੁਕਮ ਸੀ ਜੀ, ਮੇਰੇ ਵੱਸ ਦੀ ਗੱਲ ਨਹੀਂ, ਆਖੋ ਸਤਨਾਮ। ਤੇ ਫਿਰ ਮੇਰੇ ਕੀਰਤਨ ਕਰੇ ਦਾ ਕੀ ਫਾਇਦਾ ਜੇ ਮੈਂ ਵੀ ਲੜਨ ਲੱਗ ਗਿਆ ਵੀ ਤੁਸੀਂ ਐਂ ਕਹਿ ਤਾ, ਮੈਂ ਚੱਲਿਆ, ਮੈਂ ਨਹੀਂ। ਬੜੇ ਸੁਣੇ ਆ ਜੀ, ਬੜੇ ਵਿਦਵਾਨ ਕਥਾਵਾਚਕ ਨੇ ਜਿਹੜੇ ਟੀਵੀ ਤੋਂ ਬਿਨਾਂ ਸਾਹਮਣੇ ਨਹੀਂ ਆਉਂਦੇ ਕਿਸੇ ਦੇ। ਉਹ ਕਹਿਣਗੇ ਕਰਾਉਣਾ ਕਰਾ ਲਓ, ਨਹੀਂ ਤੁਹਾਡੀ ਮਰਜ਼ੀ ਆ। ਗੱਜ ਕੇ ਬੋਲੋ ਸਤਨਾਮ। ਮਤਲਬ ਨਿਮਰਤਾ ਨਹੀਂ ਹੈ। ਜੇ ਪ੍ਰਚਾਰਕ 'ਚ ਨਿਮਰਤਾ ਨਹੀਂ ਤੇ ਸੰਗਤਾਂ ਨੂੰ ਆਨੰਦ ਕਿੱਥੋਂ ਬਣੂਗਾ? ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਹੈ ਜਿਹੜੀ, ਉਹ ਜਿਹਦੇ ਸਮਝ ਆ ਗਈ ਨਾ, ਸਾਧ ਸੰਗਤ ਰਸ ਬਣ ਜਾਣਾ। ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਦਸਾਂ ਪਾਤਸ਼ਾਹੀਆਂ ਦੀ ਜੋਤ ਨਹੀਂ ਹਨ। ਵੀਡੀਓ ਬਣ ਰਹੀ ਹੈ, ਮੈਂ ਸਾਹਮਣੇ ਕਹਿਣ ਲੱਗਾ ਕਿ ਬਾਬੇ ਧੰਨਾ ਜੀ ਮਹਾਰਾਜ, ਸਤਿਗੁਰੂ ਦਾਸ ਮਹਾਰਾਜ ਜੀ, ਕਬੀਰ ਮਹਾਰਾਜ ਜੀ, ਨਾਮਦੇਵ ਜੀ, ਬਾਬੇ ਤਰਲੋਚਨ ਜੀ ਸਧਨਾ ਜੀ, ਉਹਨਾਂ ਨੂੰ ਪੂਰਨ ਗਿਆਨ ਨੇ। ਗੱਜ ਕੇ ਬੋਲੋ ਸਤਨਾਮ। ਉਹਨਾਂ ਦੀ ਵੀ ਬਾਣੀ ਹੈ। ਆਦਿ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਆਦਿ ਨਿਰੰਕਾਰ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਹੁਤ ਪ੍ਰਬੰਧਕ ਜਨਾਂ ਦਾ ਉਪਰਾਲਾ ਹੈ। ਇਹ ਵੀ ਮੈਨੂੰ ਪਤਾ ਵੀ ਸੰਗਤਾਂ ਨੇ ਆਉਣਾ ਹੁੰਦਾ ਹੈ, ਪ੍ਰਬੰਧਕਾਂ ਨੂੰ, ਸਾਧ ਸੰਗਤ ਗੁਰੂ ਕੇ ਵਜ਼ੀਰਾਂ ਨੂੰ ਫਿਕਰ ਹੁੰਦਾ ਹੈ ਵੀ ਸੰਗਤ, ਮੈਂ ਆਪ ਆਪਣੀ ਜ਼ਿੰਦਗੀ 'ਚ ਰੂਲ ਬਣਾਇਆ ਵੀ ਸੰਗਤ ਨੂੰ ਉਡੀਕਣਾ ਨਾ ਪਵੇ। ਪਰ ਸਾਧ ਸੰਗਤ ਸੱਚ ਹੈ, ਜਦੋਂ ਹਮੇਸ਼ਾ ਜ਼ਿੰਦਗੀ 'ਚ ਨੋਟ ਕਰ ਲਿਓ, ਤੁਹਾਨੂੰ ਕਾਹਲੀ ਹੋਏਗੀ ਨਾ, ਬਿਨਾਂ ਵਜ੍ਹਾ ਹੀ, ਬਿਨਾਂ ਵਜ੍ਹਾ ਹੀ ਸਾਧ ਸੰਗਤ ਟਾਈਮ ਲੱਗਦਾ ਜਾਂਦਾ ਹੁੰਦਾ। ਆਖੋ ਸਤਨਾਮ। ਪਰ ਜਦੋਂ ਅਰਦਾਸ ਕਰਦੇ ਹਾਂ ਵੀ ਮਹਾਰਾਜ ਤੁਹਾਡਾ ਹੁਕਮ ਹੈ, ਫਿਰ ਮਹਾਰਾਜ ਕਹਿੰਦੇ ਹੁਕਮ ਵੀ ਨਹੀਂ ਮੰਨਦਾ ਤੇ ਪੜ੍ਹੀ ਵੀ ਜਾਂਦਾ ਹੈ। ਗੱਜ ਕੇ ਬੋਲੋ ਸਤਨਾਮ। ਗੁਰੂ ਨਾਨਕ ਸਾਹਿਬ ਜੀ ਨੇ ਰਿਕਾਰਡ ਤੋੜਿਆ ਜੀ ਦੁਨੀਆ 'ਚ ਆ ਕੇ ਹਰ ਇੱਕ ਚੀਜ਼ ਦਾ। ਸਵਾ ਸਵਾ ਮਹੀਨਾ ਗੁਰਦਾਸ ਮਹਾਰਾਜ ਜੀ ਕੋਲ ਵੀ ਰਹੇ, ਕਬੀਰ ਸਾਹਿਬ ਜੀ ਕੋਲ ਰਹੇ। ਮੈਂ ਅਮਰਕੰਟਕ ਖੁਦ ਜਾ ਕੇ ਆਇਆ, ਉੱਥੇ ਕਬੀਰ ਮਹਾਰਾਜ ਜੀ ਦਾ ਸਰੋਵਰ ਬਣਿਆ ਹੋਇਆ ਛੋਟਾ ਜਿਹਾ। ਅੱਜ ਵੀ ਉਸ ਸਰੋਵਰ ਦੇ ਵਿੱਚ ਦੁੱਧ ਦੀਆਂ ਧਾਰਾਂ ਮੈਂ ਅੱਖੀਂ ਵੇਖ ਕੇ ਆਇਆ, ਉੱਪਰ ਨੂੰ ਨਿਕਲਦੀਆਂ ਨੇ। ਗੱਜ ਕੇ ਬੋਲੋ ਸਤਨਾਮ। ਉੱਥੇ ਗੁਰੂ ਨਾਨਕ ਸਾਹਿਬ ਜੀ ਮਿਲੇ ਸੀ ਬਾਬੇ ਕਬੀਰ ਮਹਾਰਾਜ ਜੀ ਨੂੰ, ਨਰਮਦਾ ਦੇ ਕੰਢੇ ਤੇ ਨੇੜੇ, ਨਰਮਦਾ ਉੱਧਰ ਚੱਲਦੀ ਹੈ। ਜਿੱਧਰ ਕੌੜੇ ਰਾਖਸ਼ ਦਾ ਉଦ୍ਧਾਰ ਕੀਤਾ ਸਾਧ ਸੰਗਤ ਜਬਲਪੁਰ ਵੱਲ। ਕੀ ਰਿਕਾਰਡ ਤੋੜਿਆ? ਮਹਾਰਾਜ ਨੂੰ ਪੁੱਛਿਆ ਵੀ ਤੁਸੀਂ 5 ਸਾਲ ਬਾਅਦ ਆ ਰਹੇ ਹੋ, ਪਹਿਲਾਂ ਤੁਹਾਡੀ ਭੈਣ ਬੇਬੇ ਨਾਨਕੀ, ਬੇਬੇ ਭੈਣ ਇੱਕੋ ਸ਼ਬਦ ਹੈ। ਹਰਿਆਣੇ 'ਚ, ਪਾਕਿਸਤਾਨ 'ਚ ਬੇਬੇ ਭੈਣ ਨੂੰ ਕਹਿੰਦੇ ਨੇ, ਤੇ ਅਸੀਂ ਪੰਜਾਬ 'ਚ ਮਾਲਵੇ ਮਾਝੇ ਦੁਆਬੇ 'ਚ ਮਾਂ ਨੂੰ ਕਹਿੰਦੇ ਆ ਬੇਬੇ।
ਨਾਨਕੀ ਨਾਮ ਦੋ ਆਏ ਨੇ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਘਰੋਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮਾਤਾ ਜੀ। ਮੈਂ ਤੁਹਾਨੂੰ ਉਹ ਬੇਨਤੀਆਂ ਅੱਜ ਕਰਨੀਆਂ ਨੇ ਜੋ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਕੀਤੀਆਂ ਨੇ ਪੰਕਤੀਆਂ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਫੋਨ ਆਉਂਦਾ ਵੀ ਸਾਡੇ ਨਾ ਜਨਮ ਦਿਨ ਮਨਾਉਣਾ ਜੀ। ਮੈਂ ਪੁੱਛਦਾ ਵੀ ਕਿਹਦਾ ਜੀ? ਬੇਟੇ ਦਾ, ਪਤੀ ਦਾ, ਪਤਨੀ ਦਾ, ਭਰਾ ਦਾ? ਨਹੀਂ ਜੀ, ਬੱਚੀ ਦਾ ਜਨਮ ਦਿਨ ਮਨਾਉਣਾ। ਬੜਾ ਮਨ ਖੁਸ਼ ਹੁੰਦਾ। ਆਖੋ ਸਤਨਾਮ। ਉਹ ਕਿੱਦਾਂ? ਗੀਤਕਾਰਾਂ ਨੇ, ਪਿਕਚਰਕਾਰਾਂ ਨੇ, ਫਿਲਮ ਵਾਲਿਆਂ ਨੇ, ਕਵੀ ਜਨਾਂ ਨੇ, ਨਾਵਲ ਲਿਖਣ ਵਾਲਿਆਂ ਨੇ ਸਾਡੀ ਧੀਆਂ ਭੈਣਾਂ ਦੀ ਉਹ 'ਚ ਇੱਜ਼ਤ ਨਹੀਂ ਹੈ। ਗੱਜ ਕੇ ਬੋਲੋ ਸਤਨਾਮ। ਪੜ੍ਹ ਲਿਓ ਇਤਿਹਾਸ। ਬਾਬੇ ਨਾਨਕ ਜੀ ਨੂੰ ਪੁੱਛਿਆ, ਤੁਸੀਂ ਮਾਤ ਲੋਕ 'ਚ ਬਾਅਦ 'ਚ ਆਏ ਹੋ, ਲੋਕ ਤੇ ਅਰਦਾਸਾਂ ਕਰਦੇ ਵੀ ਘਰ 'ਚ ਪੁੱਤਰ ਹੋਵੇ। ਪੁੱਤਰ ਦਾ ਮਤਲਬ ਹੈ ਜੀ ਪੁਰਾਂ 'ਚੋਂ ਤਾਰ ਦੇਣ ਵਾਲਾ ਪੁੱਤਰ। ਆ ਗੁਰੂ ਘਰ ਦੇਗਾਂ ਦੇ ਹੁਣ ਬਣਨ ਲੱਗੀਆਂ ਨੇ, ਪਹਿਲਾਂ ਪਤਾਸੇ ਹੁੰਦੇ ਸੀ ਬੜੇ ਬੜੇ। ਪਤਾਸੇ ਦਾ ਅੱਖਰੀ ਅਰਥ ਹੈ ਪੁੱਤ ਦਾ ਆਸੇ, ਪੁੱਤ ਦੀ ਆਸ ਲਈ ਅਰਦਾਸ ਕਰਨਾ। ਇੱਕ ਪੰਕਤੀ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ 'ਚ, ਬਾਣੀ 'ਚ ਮਹਾਰਾਜ ਆਪਾਂ ਕਈ ਜਨਮ ਦਿਨ ਤੇ ਪੜ੍ਹਦੇ ਆਂ, ਪੁੱਤੀ ਗੰਢ ਪਵੈ ਸੰਸਾਰ। ਪੁੱਤ ਨਾਲ ਗੰਢ ਜ਼ਰੂਰ ਪੈਂਦੀ ਹੈ, ਪਤੀ ਡਰਦੀ ਨਹੀਂ ਬੋਲਦੀ, ਪਤੀ ਡਰਦਾ ਨਹੀਂ ਲੜਦਾ, ਝਗੜਾ ਨਹੀਂ ਪਾਉਂਦੇ ਵੀ ਬੱਚੇ ਰੁਲ ਜਾਣਗੇ, ਗੰਢ ਬਣੀ ਰਹਿੰਦੀ ਹੈ। ਵਰਨਾ ਵਿਆਹ ਤੋਂ ਬਾਅਦ ਤਾਂ ਪੁੱਤਰ ਰਹਿੰਦੇ ਨਹੀਂ ਮਾਪਿਆਂ ਦਾ। ਆਖੋ ਸਤਨਾਮ। ਕਹਿਣ ਦਾ ਮਤਲਬ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਉਹਨੇ ਆਪਣਾ ਪਰਿਵਾਰ ਦੇਖਣਾ ਹੁੰਦਾ, ਅਸੀਂ ਆਪਣਾ ਦੇਖਦੇ ਰਹੇ, ਗੰਢ ਪੈ ਜਾਂਦੀ। ਅੱਜ ਕਈ ਜਗ੍ਹਾ ਬਜ਼ੁਰਗ ਮਾਂ-ਬਾਪ ਹੀ ਰੁਲਦੇ ਮੈਂ ਦੇਖੇ ਨੇ, ਉਹ ਪੁੱਤਰ ਕਿੱਥੇ ਗਏ? ਗੁਰੂ ਗ੍ਰੰਥ ਸਾਹਿਬ ਜੀ ਨੇ ਪੂਰਾ ਇੱਕ ਮਹੱਲਾ, ਜਿਵੇਂ ਸ਼ਲੋਕ ਪੌੜੀ ਪੜ੍ਹਦੇ ਆ ਨਾ ਜੀ, ਧੀਆਂ ਭੈਣਾਂ ਦਾ ਮਾਣ ਉਹ ਕੀਤਾ, ਉਹ ਅੱਖਾਂ ਖੋਲੀਆਂ ਦੁਨੀਆ ਦੀਆਂ। ਜੇ ਉਹ ਪੰਕਤੀ ਅਸੀਂ ਪੜ੍ਹ ਲਈ, ਤੁਸੀਂ ਕਹੋਗੇ ਮਹਾਰਾਜ ਬਸ ਇੱਕ ਧੀ ਦੇ ਦਿਓ। ਗੱਜ ਕੇ ਬੋਲੋ ਸਤਨਾਮ। ਮਹਾਰਾਜ ਜੀ, 5 ਸਾਲ ਪਹਿਲਾਂ ਤੁਸੀਂ ਬੇਬੇ ਨਾਨਕੀ ਨੂੰ ਭੇਜਿਆ। ਭਾਈ ਸੰਤੋਖ ਸਿੰਘ ਜੀ ਚੂੜਾਮਣੀ ਲਿਖਦੇ ਨੇ ਵੀ ਬੇਬੇ ਨਾਨਕੀ ਜੀ ਦਾ ਆਗਮਨ ਮੰਨੋ ਐਦਾਂ ਹੋਇਆ ਜਿਵੇਂ ਹਿਮਾਲਿਆ ਪਰਬਤ ਦੇ ਘਰ, ਹਿਮਾਲਿਆ ਦੇ ਘਰ ਬੀਬੀ ਮਾਤਾ ਪਾਰਵਤੀ ਦਾ ਜਨਮ ਹੋਇਆ। ਗੱਜ ਕੇ ਬੋਲੋ ਸਤਨਾਮ। ਪਾਰਵਤੀ ਜੀ ਦਾ ਦਰਜਾ ਦਿੰਦੇ ਨੇ ਭਾਈ ਸੰਤੋਖ ਸਿੰਘ ਜੀ। ਉਹਨਾਂ ਤੋਂ ਵੱਡੇ ਨੇ ਮਾਤਾ ਨਾਨਕੀ, ਬੇਬੇ ਨਾਨਕੀ ਜੀ। ਵਡਿਆਈ ਸਾਧ ਸੰਗਤ ਗੁਰੂ ਨਾਨਕ ਦੇ ਘਰ ਦੀ ਐਵੇਂ ਨਹੀਂ ਹੈ। ਜੇ ਕਿਤੇ ਗੁਰੂ ਨਾਨਕ ਸਾਹਿਬ ਜੀ ਨੂੰ, ਗੁਰੂ ਮਹਾਂਪੁਰਖਾਂ ਨੂੰ ਇਹ ਅਸੀਂ ਸਮਝ ਲਈ ਨਾ ਵੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਨੇ, ਗੁਰੂ ਗ੍ਰੰਥ ਸਾਹਿਬ ਜੀ ਤਾਂ ਇੰਨੇ ਮਾਲਕ ਭੋਲੇ ਨੇ, ਬੇਅਦਬੀ ਕਰਨ ਵਾਲੇ ਭਾਵੇਂ ਉਹਨਾਂ ਨੂੰ ਸਜ਼ਾ ਮਿਲ ਗਈ ਜਾਂ ਨਹੀਂ ਵੀ ਮਿਲੀ, ਭਾਵੇਂ ਮੌਕੇ ਤੇ ਮਾਰ ਦਿੱਤੇ ਗਏ, ਪਰ ਮਹਾਰਾਜ ਤਾਂ ਇੰਨੇ ਮਾਲਕ ਨੇ, ਬਹਾਨਾ ਕੋਈ ਬਣ ਜੇ ਸਜ਼ਾ ਮਿਲ ਜਾਂਦੀ ਹੈ। ਜੇ ਕੋਈ ਬੇਅਦਬੀ ਵੀ ਕਰਨਾ ਹੁੰਦਾ ਨਾ, ਪੜ੍ਹਨ ਵਾਲੇ ਤਾਂ ਤਰਨਾ ਹੀ ਤਰਨਾ, ਦਰਸ਼ਨ ਕਰਨ ਵਾਲੇ ਤਾਂ ਤਰਨਾ ਹੀ ਤਰਨਾ।
ਔਰ ਬੜੀ ਮਾੜੀ ਗੱਲ ਹੈ, ਮੰਦਬੁੱਧੀ ਹੈ ਜੀ ਫਲਾਣਾ ਜੀ, ਉਹਨੂੰ ਇੰਨਾ ਪਤਾ ਵੀ ਮੈਂ ਆਹ ਕੰਮ ਕਰਨ ਲੱਗਾ, ਮੰਦਬੁੱਧੀ ਕਿੱਥੇ ਗਈ? ਪਰ ਗਲਤੀਆਂ ਕਰਨ ਵਾਲਿਆਂ ਨੂੰ, ਬੇਅਦਬੀਆਂ ਕਰਨ ਵਾਲਿਆਂ ਨੂੰ ਵੀ ਕਈ ਗੱਲ ਸਵਾਲ ਕਰਦੇ ਆ ਨਾ ਬੰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਇਹ ਜਾਗਤ ਜੋਤ ਨੇ, ਪ੍ਰਤੱਖ ਗੁਰੂ ਨੇ, ਮੌਕੇ ਤੇ ਕਿਉਂ ਨਾ ਦੌਰਾ ਪੈ ਗਿਆ, ਮੌਕੇ ਤੇ ਅਟੈਕ ਕਿਉਂ ਨਾ ਹੋ ਗਿਆ? ਸਾਧ ਸੰਗਤ, ਗੁਰੂ ਮਹਾਰਾਜ ਕੋਈ ਪਰਿਵਾਰ 'ਚ ਇੱਕ ਮਾਂ-ਬਾਪ, ਦੋ ਚਾਰ ਬੱਚਿਆਂ ਦੇ ਮਾਂ-ਬਾਪ ਆ, ਪਰਿਵਾਰ ਹੈ, 10 ਮੈਂਬਰ ਨੇ, ਅਕਾਲ ਪੁਰਖ ਦੀ ਤੇ ਸਾਰੀ ਦੁਨੀਆ ਗੁਰੂ ਗ੍ਰੰਥ ਸਾਹਿਬ ਜੀ ਦੀ। ਗੱਜ ਕੇ ਬੋਲੋ ਸਤਿਨਾਮ। ਮਹਾਰਾਜ ਫਿਰ ਇਹ ਗੱਲ ਸੋਚਦੇ ਨੇ ਵੀ ਚੱਲ ਇਹ ਨਲਾਇਕ ਵੀ ਮੈਂ ਹੀ ਪੈਦਾ ਕੀਤਾ, ਇਹਨੂੰ ਆਪ ਹੀ ਸਜ਼ਾ ਮਿਲ ਜਾਣੀ, ਕਿਉਂਕਿ ਬਾਣੀ ਦਾ ਫੈਸਲਾ ਪੜ੍ਹ ਲਿਓ। ਮਹਾਰਾਜ ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਜ਼ਾ ਮੈਂ ਨਹੀਂ ਦੇਣੀ, ਸਜ਼ਾ ਤੇਰੇ ਕਰਮਾਂ ਨੇ ਦੇਣੀ ਹੈ। ਗੱਜ ਕੇ ਬੋਲੋ ਸਤਿਨਾਮ। ਬਾਬੇ ਨਾਨਕ ਜੀ ਕਹਿੰਦੇ ਬੇਬੇ ਨਾਨਕੀ ਨੂੰ ਪਹਿਲਾਂ ਤਾਂ ਭੇਜਿਆ ਵੀ ਮੇਰੇ ਆਉਣ ਦੀ ਇਹੀ ਤਿਆਰੀ ਹੈ। ਕਦੇ ਧਿਆਨ ਨਾਲ ਦੇਖਿਓ, ਅੱਜ ਘਰਾਂ 'ਚ ਅਸੀਂ, ਹਾਂ ਕਈ ਸੁਭਾਅ ਹੁੰਦੇ ਨੇ, ਬੱਚੀਆਂ ਭੈਣਾਂ ਧੀਆਂ ਦਿਮਾਗ 'ਚੋਂ ਗੱਲ ਨਹੀਂ ਬਹਿੰਦੀ, ਲੜਾਈ ਝਗੜੇ ਦੀ ਜਗ੍ਹਾ ਬਣੀ ਰਹਿੰਦੀ ਆ, ਪਰ ਸਾਰਾ ਹੀ ਸੰਸਾਰ ਹੈ। ਮਹਾਰਾਜ ਕਹਿੰਦੇ ਧੀ ਭੈਣ ਤੋਂ ਵੱਡਾ ਕਿਸੇ ਦਾ ਤਪ ਨਹੀਂ। ਗੱਜ ਕੇ ਬੋਲੋ ਸਤਿਨਾਮ। ਜਦੋਂ ਮੈਂ ਤੁਹਾਨੂੰ ਪੰਕਤੀਆਂ ਪੜ੍ਹ ਕੇ ਸੁਣਾਉਣੀਆਂ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਆਸਾ ਜੀ ਦੀ ਵਾਰ ਦੀਆਂ ਨਾ, ਉਹ ਖੁਲਾਸੇ ਹੋਣੇ ਨੇ ਫਿਰ। ਤੇ ਜਿਹੜੇ ਮਹਾਰਾਜ ਮਾੜਾ ਚੰਗਾ ਕਹਿੰਦੇ ਆ ਧੀਆਂ ਭੈਣਾਂ ਨੂੰ, ਉਹਨਾਂ ਨੂੰ ਸਮਝ ਆ ਜਾਣੀ ਆ। ਗਲਤ ਸੋਚਣੀ, ਗਲਤ ਦੇਖਣੀ, ਗਲਤ ਬੋਲਣੀ, ਗਲਤ ਕਹਿਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਮੈਂ ਤੁਹਾਨੂੰ ਮੇਨ ਮੁੱਦਾ ਹੀ ਦੱਸ ਦਿੰਦਾ ਵੀ ਜੱਗ ਰਚਨੀ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਨੇ ਮਾਤਾ ਭੈਣਾਂ ਨੂੰ। ਗੱਜ ਕੇ ਬੋਲੋ ਸਤਿਨਾਮ। ਕੋਈ ਮੈਂ ਇਹ ਨਹੀਂ ਵੀ ਮੈਂ ਭੈਣਾਂ ਧੀਆਂ ਮੈਂ ਵਡਿਆਈ ਦੀ ਗੱਲ ਕਰਾਂ, ਮੇਰਾ ਫਰਜ਼ ਬਣਦਾ। ਅੱਜ ਵਧਾਈ ਕਿਹਨੂੰ ਦਓਗੇ? ਗੁਰੂ ਨਾਨਕ ਸਾਹਿਬ ਜੀ ਤਾਂ ਆਏ ਹੀ ਨੇ। ਜੇ ਮਾਤ ਲੋਕ ਚ ਰਾਮ ਜੀ ਮਹਾਰਾਜ ਜੀ ਨੂੰ ਆਉਣਾ ਪਿਆ, ਕ੍ਰਿਸ਼ਨ ਜੀ ਮਹਾਰਾਜ ਨੂੰ ਆਉਣਾ ਪਿਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ, ਸਤਿਗੁਰੂ ਦਾਸ ਕਬੀਰ ਨਾਮਦੇਵ ਸਧਨਾ ਜੀ ਧੰਨਾ ਜੀ ਮਹਾਰਾਜ ਆਏ, ਮਹਾਤਮਾ ਬੁੱਧ ਜੀ ਆਏ, ਸਾਧ ਸੰਗਤ ਮੁਹੰਮਦ ਸਾਹਿਬ ਆਏ, ਈਸਾ ਜੀ ਆਏ, ਕਿਉਂਕਿ ਉਹਨਾਂ ਦਾ ਸਤਿਕਾਰ ਸਾਰਿਆਂ ਦਾ ਰੱਬ ਨਾਲ ਜੁੜੇ ਨੇ। ਤੇ ਮਾਂ ਦੀ ਲੋੜ ਪਈ, ਮਾਂ ਦੀ। ਗੱਜ ਕੇ ਬੋਲੋ ਸਤਿਨਾਮ। ਕਦੀ ਵਿਚਾਰ ਕਰਿਓ, ਸਾਰੇ ਅਸੀਂ ਕਹਿੰਦੇ ਹਾਂ ਜੀ ਪਰਮਾਤਮਾ, ਮਹਾਤਮਾ, ਆਤਮਾ, ਸਭ ਦੇ ਪਿੱਛੇ ਮਾਂ ਲੱਗਦਾ ਹੈ। ਗੱਜ ਕੇ ਬੋਲੋ ਸਤਿਨਾਮ। ਬਾਬੇ ਨਾਨਕ ਜੀ ਕਹਿੰਦੇ ਮੈਂ ਮਾਤ ਲੋਕ 'ਚ ਭੈਣ ਆਪਣੀ ਨੂੰ ਭੇਜਿਆ, ਬੇਬੇ ਨੂੰ ਭੇਜਿਆ ਵੀ ਮੇਰੇ ਤੋਂ ਛੋਟੀ ਨਾ ਹੋਵੇ, ਮੇਰੇ ਤੋਂ ਵੱਡੀ ਹੋਵੇ। ਤੇ ਬਾਕੀ ਮਾਤ ਲੋਕ 'ਚ ਮਾਂ ਵੱਡੀ ਹੈ, ਭੈਣ ਵੱਡੀ ਹੈ, ਧੀ ਵੱਡੀ ਹੈ, ਪਤਨੀ ਵੱਡੀ ਹੈ। ਸੰਸਾਰ ਦੇ ਵਿੱਚ ਘਰ ਇੱਟਾਂ ਨਾਲ ਨਹੀਂ ਬਣਦੇ, ਸਾਂਭਣ ਵਾਲੀ ਮਾਂ ਭੈਣ ਹੈ। ਇਸੇ ਕਰਕੇ ਮਹਾਰਾਜ ਨੇ ਨਾਮ ਸਿੰਘ ਲਾਇਆ, ਭੁਜੰਗੀ ਕਿਹਾ। ਸਿੰਘ ਨਾਮ ਹੈ ਸ਼ੇਰ ਦਾ।
ਭੁਜੰਗੀ ਨਾਮ ਹੈ ਸੱਪ ਦਾ, ਜਿਹੜਾ ਕਾਰੋਬਾਰ ਕਰਦਾ ਹੈ। ਕੌਰ ਨਾਮ ਹੁੰਦਾ ਹੈ ਜਿਹੜੇ ਨੇ ਗੱਦੀ ਤੇ ਬੈਠਣਾ ਹੁੰਦਾ, ਕਾਰੋਬਾਰ ਸੰਭਾਲਦਾ ਹੈ। ਇਸ ਕਰਕੇ ਕੌਰ ਪੰਛੀ ਵੀ ਹੈ ਤੇ ਭੈਣਾਂ ਦਾ ਨਾਮ ਕੌਰ ਲਾਇਆ ਵੀ ਇਹ ਘਰ ਨੂੰ ਸਾਂਭਣ ਵਾਲੀਆਂ ਨੇ। ਗੱਜ ਕੇ ਬੋਲੋ ਸਤਿਨਾਮ। ਬੇਬੇ ਨਾਨਕੀ ਜੀ 5 ਸਾਲ ਪਹਿਲਾਂ ਆਏ, 1464, 1469 ਨੂੰ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਹੋਇਆ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਸੀ ਮਹਿਮਾ ਕੀਤੀ ਹੈ ਨਾ ਬੀਬੀਆਂ ਮਾਵਾਂ ਭੈਣਾਂ ਵਾਸਤੇ। ਕਹਿੰਦੇ ਲੋਕ ਕਹਿੰਦੇ ਨੇ ਪੁੱਤ ਨਾਲ ਗੰਢ ਪੈਂਦੀ ਆ, ਪੁੱਤ ਨਾਲ ਸੰਸਾਰ ਚੱਲਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਭੰਡੋ ਚੱਲੈ ਰਾਹੋ, ਰਾਹ ਭੈਣਾਂ ਧੀਆਂ ਨਾਲ ਚੱਲਦਾ ਸੰਸਾਰ ਦੀ ਕਿਰਿਆ ਪ੍ਰਕਿਰਿਆ ਕਿਤੇ ਵੀ ਹੈ। ਫੁੱਲਾਂ ਤੋਂ ਫਲ ਬਣਦੇ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਪਹਿਲਾਂ ਬੀਜ ਹੈ, ਫੇਰ ਫੁੱਲ ਤੇ ਫੇਰ ਫਲ ਨੇ। ਗੱਜ ਕੇ ਬੋਲੋ ਸਤਿਨਾਮ। ਆਓ ਗੁਰੂ ਗ੍ਰੰਥ ਸਾਹਿਬ।